ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਦੇ ਹਾਂ ਕਿਚਨ ਗਾਰਡਨ ਦੀ। ਕਿਚਨ ਗਾਰਡਨ ਕੀ ਹੁੰਦਾ? ਕਿਚਨ ਹੁੰਦੀ ਹੈ ਰਸੋਈ, ਗਾਰਡਨ ਹੁੰਦਾ ਬਾਗ, ਜਿਹਦੇ ਵਿੱਚ ਸਬਜ਼ੀਆਂ, ਫਲ ਹੋਣ। ਫਲ ਸਬਜ਼ੀਆਂ ਆਪਾਂ ਤਾਂ ਖਾਂਦੇ ਹਾਂ ਤਾਂ ਕਿ ਆਪਣੇ ਸਾਰੇ ਖਣਿਜ ਪਦਾਰਥ, ਵਿਟਾਮਿਨ, ਜੋ ਵੀ ਘਾਟ ਹੈਗੀ ਉਹਦੇ ਨਾਲ ਪੂਰੀ ਹੋਵੇ। ਇਸ ਕਰਕੇ ਜੇ ਆਪਣੇ ਘਰਾਂ ਵਿੱਚ ਖਾਲੀ ਜਗ੍ਹਾ ਪਈ ਹੈਗੀ, ਬਿਨਾਂ ਰੇਹ ਸਪਰੇਅ ਤੋਂ ਸਬਜ਼ੀਆਂ ਬੀਜ ਸਕਦੇ ਹਾਂ। ਨਾਲੇ ਤਾਂ ਆਪਣੀ ਆਮਦਨੀ ਦਾ ਫਰਕ ਪੈਂਦਾ ਗਾ ਅਤੇ ਨਾਲੇ ਤਾਜ਼ੀ ਅਤੇ ਹਰੀਆਂ ਸਬਜ਼ੀਆਂ ਖਾ ਸਕਦੇ ਹਾਂ, ਤਾਂ ਕਿ ਆਪਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕੀਏ। ਜਿਵੇਂ ਆਪਾਂ ਹੁਣ ਅੱਜ ਕੱਲ੍ਹ ਟਾਈਮ ਹੈਗਾ, ਗਾਜਰਾਂ ਬੀਜ ਸਕਦੇ ਹੈਗੇ, ਮੂਲੀਆਂ, ਸ਼ਲਗਮ, ਚੁਕੰਦਰ ਵਗੈਰਾ, ਉਹ ਆਪਾਂ ਤੋੜ ਕੇ ਕੱਚੇ ਖਾ ਸਕਦੇ ਹਾਂ, ਹੈ ਨਾ। ਉਹਨਾਂ ਨਾਲ ਖੂਨ ਦੀ ਕਮੀ ਦੂਰ ਹੁੰਦੀ ਹੈਗੀ। ਆਲੂ ਬੀਜੋ, ਆਲੂਆਂ ਨਾਲ ਕਾਰਬੋ ਕਾਰਬੋਹਾਈਡਰੇਟ ਮਿਲਦਾ ਗਾ, ਠੀਕ ਹੈ। ਅਤੇ ਫਲ ਖਾਣੇ ਚਾਹੀਦੇ ਆ, ਜਿਵੇਂ ਆਪਾਂ ਅਮਰੂਦਾਂ ਦਾ ਬੂਟਾ ਲਾਇਆ ਗਾ, ਅਮਰੂਦਾਂ ਵਿੱਚੋਂ ਆਪਾਂ ਨੂੰ ਵਿਟਾਮਿਨ ਸੀ ਮਿਲਦੇ ਆ, ਠੀਕ ਹੈ। ਅਤੇ ਇਸ ਕਰਕੇ ਨਾਲੇ ਤਾਂ ਪੌਦੇ ਲਾਓ, ਦਰੱਖਤ ਲਾਓ, ਸਬਜ਼ੀਆਂ ਬੀਜੋ, ਤਾਂ ਕਿ ਆਪਣੀਆਂ ਸਾਰੀਆਂ ਘਾਟਾਂ ਪੂਰੀਆਂ ਹੋ ਸਕਣ, ਆਪਾਂ ਬਿਮਾਰੀਆਂ ਤੋਂ ਬਚ ਸਕੀਏ। ਮੈਂ ਤਾਂ ਸ਼ੁਰੂ ਕਰਤਾ, ਸਾਰੇ ਲਾ ਤੇ, ਅਤੇ ਹੁਣ ਤੁਸੀਂ ਵੀ ਤਿਆਰੀ ਕਰ ਲਓ, ਸਾਰੇ ਆਪਦੇ ਵਿਟਾਮਿਨ ਪੂਰੇ ਕਰੋ। ਧੰਨਵਾਦ।